ਹਾਂਜੀ, ਇਹ ਵੀਡੀਓ ਦੇਖਣ ਵਾਲਿਆਂ ਨੂੰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਦਰਿਆ ਸਤਲੁਜ ਦੇ ਕੰਢੇ ਤੇ ਇੱਥੇ ਕੁਝ ਵੀਰ ਆਏ ਸੀਗੇ, ਰਾਜਸਥਾਨ ਤੋਂ ਆਏ, ਭੇਡਾਂ ਚਾਰਦੇ ਆ। ਇਹਨਾਂ ਦਾ ਇਹੋ ਹੀ ਕਾਰੋਬਾਰ ਆ। ਇਹਨਾਂ ਨਾਲ ਆਪਾਂ ਕੁਝ ਗੱਲਬਾਤ ਕਰਦੇ। ਹੋਰ ਬਾਈ, ਕਿੱਦਾਂ, ਠੀਕ ਠਾਕ ਆ?
बढ़िया है।
ਪੰਜਾਬੀ ਸਮਝ ਲੈਂਦੇ ਕਿ ਨਹੀਂ?
थोड़ी कम समझ आती है, मगर समझ लेते हैं।
ਅੱਛਾ ਅੱਛਾ।
हाँ।
ਤੇ ਕਿੱਥੋਂ ਆਏ ਆ ਤੁਸੀਂ?
राजस्थान, जोधपुर से।
ਜੋਧਪੁਰ?
जी।
ਠੀਕ ਆ। ਤੇ ਇੱਥੇ ਕਿੰਨੇ ਦਿਨ ਹੋ ਗਏ ਆਇਆਂ ਨੂੰ?
यहाँ आए दो महीने हो गए।
ਬਹੁਤ ਦੂਰੋਂ ਆਏ ਯਾਰ, ਕਿੰਨਾ ਚਿਰ ਲੱਗ ਗਿਆ ਆਉਂਦਿਆਂ ਨੂੰ ਰਾਸਤੇ 'ਚ?
रास्ते से हम जब संगरिया मंडी तक तो गड्डी भर के लाए थे।
ਅੱਛਾ।
संग- संगरिया मंडी से आगे।
ਅੱਛਾ, ਅੱਗੇ ਤੁਰ ਕੇ ਆਉਂਦੇ ਹੋਣੇ ਆ ਨਾ?
आगे।
ਹੂੰ।
दो महीने हो गए, अब लगभग बीस पच्चीस दिन और रहेंगे।
ਠੀਕ ਆ। ਤੇ ਇੱਥੇ ਕਿਉਂ ਆਏ ਹੁਣ? ਉਧਰ ਹੈ ਨਹੀਂ ਚਰਾਂਦਾ ਤੁਹਾਡੇ ਜਾਂ ਕੀ ਚੱਕਰ?
सूखा पड़ा है, अभी बारिश नहीं हुई है।
ਅੱਛਾ, ਬਾਰਿਸ਼ ਨਹੀਂ ਹੋਈ।
हाँ, बारिश के मौसम में वापस चले जाएंगे।
ਅੱਛਾ।
जी।
ਤੇ ਉੱਥੇ ਫਿਰ ਸਾਰਾ ਘਾਹ ਜਿਹੜਾ ਸੁੱਕ ਜਾਂਦਾ ਉਹ?
हाँ, बिल्कुल।
ਜਦੋਂ ਮੀਂਹ ਨਹੀਂ ਪੈਂਦਾ ਹੈ।
ਹੋਰ ਕੋਈ ਫਸਲ ਵੀ ਹੁੰਦੀ ਜਾਂ ਘਾਹ ਹੀ ਬਸ?
फसल सिर्फ दो ही होती है, गंवार बाजरी होती है, वो भी बारिश के मौसम में होती है।
ਬਾਜਰਾ ਉੱਥੇ ਹੀ ਆਉਂਦਾ ਸਾਰਾ, ਹਨਾ?
हाँ, बारिश के मौसम में।
ਆ ਲੈ, ਇਹਦੀਆਂ ਭੇਡਾਂ ਵੀ ਦਿਖਾ ਦਈਏ। ਕਿੰਨੀਆਂ ਭੇਡਾਂ ਬਈ ਤੇਰੇ ਕੋਲ?
मेरे कुल भेड़ें हैं ढाई सौ।
ਢਾਈ ਸੌ ਭੇਡ?
जी।
ਇਹੋ ਹੀ ਕੰਮ ਕਰਦੇ ਤੁਸੀਂ?
हाँ, यही काम होता
ਤੇ ਇਹ ਜਿੱਦਾਂ ਵਿੱਚ ਦੋ ਖੋਤੇ ਰੱਖੇ, ਇਹ ਕਾਹਦੇ ਲਈ ਰੱਖੇ ਹੋਏ?
ਇਹ ਸਮਾਨ ਢੋਣ ਨੂੰ ਹੋਣੇ ਹਨਾ?
है। सामान वगैरह के लादने के लिए इसके खोते भी काम आते हैं हमारे साथ।
ਅੱਛਾ, ਸਮਾਨ ਜਿਹੜਾ ਵਾ ਉਹ ਇਹਨਾਂ ਦੇ ਲੱਦ ਦਿੰਦੇ ਹਨਾ ਸਾਰਾ?
हाँ। ਜੀ,
ਜਿੱਦਾਂ ਫਿਰ ਆਪ ਸੌਖਾ ਤੁਰਿਆ ਆਉਂਦਾ ਬੰਦਾ।
ਅੱਛਾ ਅੱਛਾ, ਆਪਣਾ ਜਿੱਦਾਂ ਬੋਰੀਆ ਬਿਸਤਰੇ ਬੁਸਤਰੇ ਹਨਾ?
ਹਾਂ।
ਫਿਰ ਜਿੱਦਾਂ ਰਾਤ ਕਿੱਥੇ ਰਹਿੰਦੇ ਤੁਸੀਂ, ਸੌਂਦੇ ਕਿੱਦਾਂ?
यहीं कहीं बाणा बिच्ची, जहीं दिन छुप जाए वहीं हमारा।
ਅੱਛਾ, ਏਦਾਂ ਹੀ, ਹਾਂ।
हाँ।
ਇਹ ਬੜੀ ਰੋਜ਼ ਹੀ ਜ਼ਿੰਦਗੀ ਜਿਉਂਦੇ ਰੋਜ਼ ਹੀ ਜ਼ਿੰਦਗੀ ਜਿਉਂਦੇ ਹਨਾ?
हम्म, हाँ, बिल्कुल यही है हमारा।
ਤੁਹਾਡੀ ਜ਼ਿੰਦਗੀ ਵੀ ਠੀਕ ਆ ਵੈਸੇ, ਵਧੀਆ, ਮਾੜੀ ਤਾਂ ਨਹੀਂ ਆਪਾਂ ਕਹਿ ਸਕਦੇ।
बढ़िया है, सुपर।
ਕੁਦਰਤ ਦੇ ਨੇੜੇ ਰਹਿੰਦੇ ਹਨਾ?
हाँ।
ਵਧੀਆ, ਰੋਗ ਨਹੀਂ ਕੋਈ ਲੱਗਦਾ, ਬੰਦਾ ਤੁਰਿਆ ਫਿਰਦਾ, ਉਹਦੇ ਕਸਰਤ ਵੀ ਹੁੰਦੀ ਰਹਿੰਦੀ।
बिल्कुल।
ਹਨਾ?
हाँ।
ਕਿੰਨੇ ਜਾਣੇ ਆਏ ਆ?
हम तो पंद्रह जने हैं, चार हैं, चार ही
ਇੱਧਰ ਨੂੰ ਚੱਲੀਏ ਮਾੜਾ ਮਾੜਾ ਨਾਲ, ਉਧਰ ਨਾਲ ਆਪਾਂ ਗੱਲਬਾਤ ਕਰਦੇ ਹਾਂ। ਨਾਲ ਇੱਧਰ ਭੇਡਾਂ ਨੂੰ ਤੁਰੇ ਜਾਂਦੇ। ਮੋਟਰਸਾਈਕਲ ਦੀ ਚਾਬੀ ਕੱਢ ਲਈ, ਕੋਈ ਲੈ ਨਾ ਜਾਵੇ ਬਾਬਾ ਮਾੜੀ ਜਿਹੀ।
ਇੱਥੋਂ ਕਿਹੜਾ ਲੈ ਚੱਲਿਆ?
ਅੱਛਾ, ਕੀ ਪਤਾ ਹੁੰਦਾ। ਅੱਛਾ, ਚਾਰ ਜਣੇ ਆਏ ਹੈ। ਦੋ ਸੌ ਬੱਕਰੀ ਲੈ ਕੇ ਆਏ, ਢਾਈ ਸੌ?
ढाई सौ।
ਢਾਈ ਸੌ, ਅੱਛਾ।
हमारा असली पिंड तो भीमजी का गांव है।
ਹੈ?
भीमजी का गांव असली पिंड है हमारा।
ਕਿਹੜਾ?
असली पिंड भीमजी का गांव।
ਅੱਛਾ।
हाँ, बाप तहसील है, जिला जोधपुर है।
ਅੱਛਾ, ਠੀਕ ਆ। ਆ ਜਿਹੜੇ ਹੁਣ ਲੇਲੇ ਆ ਛੋਟੇ ਛੋਟੇ, ਆ ਜਿਹੜਾ ਛੋਟਾ ਜਿਹਾ ਲੇਲਾ, ਇਹ ਹੁਣ ਬਾਅਦ ਵਿੱਚ ਇੱਥੇ ਹੀ ਸੂਏ ਆ ਇਹ ਭੇਡ?
हाँ जी। हाँ। हाँ, ਇੱਥੇ ਹੀ।
ਇੱਥੇ ਪੰਜਾਬ ਜਾ ਕੇ?
हाँ, पंजाब।
ਕਿੰਨੇ ਚਿਰ ਦਾ ਇਹ ਹੁਣ?
ये होगा दस पंद्रह दिन का होगा या दस दिन का ज़्यादा से ज़्यादा।
ਅੱਛਾ, ਤੇ ਹੋਰ ਤੁਸੀਂ ਜਿੱਦਾਂ ਮੋਬਾਈਲ ਮੋਬਾਈਲ ਨਹੀਂ ਰੱਖਦੇ?
ਉੱਨ ਕਦੋਂ ਲਾਉਨੇ ਤੁਸੀਂ ਇਹਨਾਂ ਦੀ, ਉੱਨ ਕਦੋਂ ਲਾਉਨੇ?
ऊन लेते हैं साल में तीन बार, हर हर चार महीने बाद ऊन लेते हैं।
ਇਹਨਾਂ ਦਾ ਦੁੱਧ ਵੀ ਹੁੰਦਾ ਕਿ ਊਨ ਨਹੀਂ ਹੁੰਦੀ ਇਕੱਲੀ?
नहीं, ऊन नहीं होती, दूध भी होता है, मगर दूध हमारे इस्तेमाल के लिए होता है, बेचने के लिए नहीं।
ਅੱਛਾ, ਆਪਣੇ ਖਾ-
ਨਹੀਂ, ਜਿੱਦਾਂ ਹੁਣ ਇਹ ਦੋ ਸੌ ਆ ਭੇਡ, ਇਹ ਸਾਰੀ ਦੁੱਧ ਦਿੰਦੀ? ਕਿੰਨੀ?
जितनी सोई हुई है उतनी दूध देती है।
ਵਿੱਚ ਸੌ ਕੁ ਤਾਂ ਦਿੰਦੀ ਹੋਊ।
अभी तो लगभग बीस पच्चीस भेड़ें दूध देती है, बीस पच्चीस।
ਅੱਛਾ, ਮਤਲਬ ਤੁਸੀਂ ਮੇਨ ਇਹ ਉੱਨ ਕਰਕੇ ਰੱਖੀਆਂ ਵਾ?
हाँ।
ਜਿੱਦਾਂ ਹੁਣ
ਦੁੱਧ ਨਹੀਂਗਾ ਇਹਦਾ, ਹਨਾ?
हाँ, नहीं।
ਨਹੀਂ, ਜਿੱਦਾਂ ਹੁਣ ਵੀਹ ਪੱਚੀ ਭੇਡਾਂ ਦੁੱਧ ਦਿੰਦੀਆਂ, ਕਿੰਨਾ ਦੁੱਧ ਦਿੰਦੀ ਇੱਕ ਭੇਡ?
एक भेड़ दे देती है कोई आधा किलो, कोई डेढ़ सौ ग्राम, दो सौ ग्राम ऐसे ही।
ਅੱਛਾ, ਦੁੱਧ ਇੰਨਾ ਹੀ ਦਿੰਦੀਆਂ ਬਸ?
हाँ, इतने बस।
ਤੇ ਉਹ ਵਿੱਚੋਂ ਕੁਝ ਲੇਲੇ ਪੀ ਲੈਂਦੇ ਹੋਣੇ ਹਨਾ?
हाँ, ले लेते हैं, ज़्यादातर
ਇਹ
ਤੇ ਇਹਦੀ ਉੱਨ ਇਹਦੀ ਉੱਨ ਕੌਣ ਵੇਚਦਾ, ਖਰੀਦਦਾ ਕੌਣ ਆ, ਕ- ਕ- ਕਿਹਨੂੰ ਵੇਚਦੇ ਤੁਸੀਂ?
ले ले पीते हैं। वो कोई बाहर वाले कोई बंदे आते हैं कभी कभी, कभी उधर से उनके सत्रह बहुत खरीदारी होते हैं।
ਅੱਛਾ ਅੱਛਾ, ਠੀਕ ਆ।
ਤੇ ਜੇ ਦੁੱਧ ਵੱਧ ਜਾਵੇ ਤਾਂ ਕੀ ਕਰਦੇ ਫਿਰ ਉਹਦਾ?
दूध का?
ਹੂੰ।
दूध हम तो सिर्फ काम घर के काम में लेते हैं, बेचते नहीं हैं।
ਨਹੀਂ, ਇੱਥੇ ਤਾਂ ਹੁਣ ਤਾਂ ਅਸੀਂ ਥੋੜੇ ਜਾਣੇ, ਫਿਰ ਕੀ ਕਰਦੇ, ਦੁੱਧ ਤਾਂ ਵੱਧ ਜਾਂਦਾ ਤਾਂ।
सिर्फ नहीं, दूध ज़्यादा निकालते भी नहीं है ज़्यादा फिर।
ਅੱਛਾ, ਦਿੰਦੀਆਂ ਹੀ ਥੋੜਾ। ਅੱਛਾ, ਨਿਕਾਲਦੇ ਹੀ ਨਹੀਂ।
ਨਹੀਂ, ਹੁਣ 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 ਕਿੰਨੀਆਂ ਕੁ ਦਿੰਦੀਆਂ ਇਸ ਵੇਲੇ, ਕਿੰਨੀਆਂ ਦੁੱਧ ਦਿੰਦੀਆਂ?
ਕਹਿੰਦਾ ਵੀਹ ਦਿੰਦੀਆਂ।
अभी तो हमारी भेड़ों में पच्चीस एक दूध देती है।
ਤੇ ਇੰਨੀਆਂ ਦੁੱਧ ਤੁਸੀਂ ਚੋਂਦੇ ਰੋਜ਼ ਹੈਂ?
कभी चुनते हैं कभी नहीं, ऐसे ही है।
ਤੇ ਜੇ ਨਾ ਚੋਵੋ ਇਹਨਾਂ ਨੂੰ ਕੋਈ ਚੱਕਰ ਤੇ ਨਹੀਂ ਹੁੰਦਾ?
नहीं, चक्कर नहीं।
ਅੱਛਾ, ਜਿੱਦਾਂ ਮੱਝ ਨਾ ਚੋਈਏ ਪੰਗਾ ਪੈ ਜਾਂਦਾ ਹਨਾ।
हाँ
ਕਹਿੰਦਾ ਹਾਂ, ਚੋਂਦੇ ਹੀ ਨਹੀਂ ਫਿਰ, ਮਤਲਬ ਜਿੰਨਾ ਤੁਸੀਂ ਪੀਣਾ ਹੁੰਦਾ ਓਨਾ ਚੋ ਲੈਂਦੇ।
हाँ हाँ हाँ, बकरी से बढ़िया होता है इनका दूध।
ਇਹਦਾ ਦੁੱਧ ਵੀ ਵਧੀਆ ਹੁੰਦਾ, ਬੱਕਰੀ ਵਾਂਗੂ ਕੁਆਲਿਟੀ ਦਾ ਹੁੰਦਾ ਜਿੱਦਾਂ? ਅੱਛਾ, ਬੱਕਰੀ ਨਾਲੋਂ ਵੀ ਵਧੀਆ ਹੁੰਦਾ।
वो तो अपनी अपनी पसंद होती है, जो भैंस रखता है वो भैंस का दूध अच्छा लगता है, जो बकरी रखता है उनको बकरी का
ਨਹੀਂ, ਜਿੱਦਾਂ
ਨਹੀਂ ਨਹੀਂ, ਵੈਸੇ ਤੇ ਯਾਰ ਗੋਪੀ ਜਿਹੜੀ ਪ੍ਰੋ- ਉਹ
दूध अच्छा लगता है।
ਜਿੱਦਾਂ ਬੱਕਰੀਆਂ ਦਾ ਕਹਿੰਦੇ ਹੁੰਦੇ ਆ ਵੀ।
ਮੇਰੀ ਗੱਲ ਸੁਣ ਇੱਧਰ, ਜਿਹੜਾ ਪ੍ਰੋਟੀਨ ਹੁੰਦਾ ਨਾ ਇਹਨਾਂ ਦਾ, ਡਾਈਜੈਸਟ ਸੌਖਾ ਹੁੰਦਾ ਵਾ ਦੁੱਧ ਇਹਨਾਂ ਦਾ,
हाँ हाँ हाँ
ਅੱਛਾ।
ਠੀਕ ਆ ਨਾ? ਜਿੱਦਾਂ ਬੱਕਰੀ ਹੋਈ, ਉਹਦੇ ਪ੍ਰੋਟੀਨ ਜਲਦੀ ਟੁੱਟਦੇ ਆ ਤੇ ਡਾਈਜੈਸਟ ਜਲਦੀ ਹੁੰਦੇ ਆ।
ਹੂੰ, ਆਹ ਡਾਕਟਰ ਵੀ ਨਾਲ ਆ।
ਤਾਂਹੀਓ ਜਿੱਦਾਂ ਬਿਮਾਰ ਬੰਦੇ ਨੂੰ ਕਹਿ ਦਿੰਦੇ ਵੀ ਇਹਨੂੰ ਬੱਕਰੀ ਦਾ ਦੁੱਧ ਦਿਓ,
हाँ
ਆਹੋ, ਜਿੱਦਾਂ ਬੱਕਰੀ ਦਾ ਤੇ ਉਹ ਭੇਡ ਦਾ ਕਿਵੇਂ ਫਿਰ?
ਠੀਕ ਆ ਨਾ?
ਭੇਡ ਦਾ ਵੀ ਵਧੀਆ, ਬੱਕਰੀ ਦੇ ਦਾ?
ਤੇ ਭੇਡ ਵੀ ਸੇਮ ਹੀ ਨਸਲ ਆ, ਸਿਰਫ ਭੇਡ ਦੇ ਉੱਤੇ ਉੱਨ ਲੱਗ ਗਈ ਆ।
हाँ
ਕੀ ਯਾਰ, ਤੂੰ ਮੂੰਹ ਦੇਖਾਂ ਬੱਕਰੀ ਵੀ ਆ।
ਇੱਕ ਇਹ ਤੁਰ ਫਿਰ ਕੇ ਜਦੋਂ ਚੁਗਦੀਆਂ, ਮਤਲਬ ਇਹ ਵੀ ਫਰਕ ਪੈਂਦਾ ਹੋਊ
हाँ
ਹਾਂ ਹਾਂ, ਇਹ ਤਾਂ ਪੈਣਾ ਹੀ ਆ ਫਰਕ।
ਹਨਾ, ਕੁਆਲਿਟੀ ਵੱਧਦੀ ਦੁੱਧ ਦੀ।
हाँ, इसकी प्लेट कम पड़ जाती है बुखार से या कोई ऐसा हो जाता है, उनको
ਆਹ
ਆਹ ਪਲੇਟਲੈਟ ਕਮ ਹੋ ਜਾਂਦੇ ਜਦੋਂ।
उनको बकरी का दूध बहुत लाभदायक है।
ਹਾਂ
हाँ
ਯਾਰ ਖੋਤਿਆਂ ਦੀ ਵੀਡੀਓ ਵੀ ਬਣਾ ਇੱਕ ਅੱਧੀ।
ਆਹ ਡਾਕਟਰ ਚੜਨਾ ਖੋਤੇ ਤੇ ਲੈ ਲੈਨੇ ਹੂਟਾ ਖੋਤੇ ਤੇ।
ਖੋਤੇ ਵਿਚਾਰੇ ਇੰਨੇ ਯਾਰ, ਖੋਤੇ ਤੇ ਇੱਕ ਹੂਟਾ ਤਾਂ ਦਵਾ ਦੇ ਗੋਪੀ।
ਇਹ ਆਪਣੇ ਵੈਸੇ ਮਾੜਾ ਸਮਝਦੇ ਨੇ, ਤੂੰ ਚਾਅ ਨਾਲ ਲੈਣ ਨੂੰ ਫਿਰਦਾ।
ਉਹ ਨਹੀਂ ਨਹੀਂ ਯਾਰ, ਮੇਰੀ ਗੱਲ ਸੁਣ, ਆਪ ਲੈ ਲਵੇ।
ਆਪਣੇ ਖੋਤੇ ਤੇ ਝੂਟਾ ਉਦੋਂ ਦਿੰਦੇ ਆ ਜਦੋਂ ਜਦੋਂ ਕੋਈ ਕਾਂਡ ਕਰੇ ਬੰਦਾ, ਨਾਲ ਫੇਰ ਮੂੰਹ ਵੀ ਕਾਲਾ ਕਰਦੇ ਹੁੰਦੇ।
ਮੈਂ ਭੱਜ ਤੇਰਾ ਜਾਊ ਝੂਟਾ ਲੈਣ ਲੱਗਿਆ, ਇੱਕ ਮੇਰੀ ਤਾਂ ਲੱਤ ਵੀ ਕੰਮ ਕਰਦੀ।
ਇੱਥੇ ਚਲ ਵਧੀਆ ਬਾਈ ਹੁਣਾਂ ਨਾਲ ਗੱਲਬਾਤ ਕੀਤੀ ਆ। ਇਹ ਵੀ ਵਿਚਾਰੇ ਬਹੁਤ ਦੂਰੋਂ ਆਏ, ਪਰਦੇਸੀ ਬੰਦੇ ਆ, ਮਿਹਨਤ ਕਰਦੇ ਆ ਆਪਦੀ।
ਹੂੰ।
ਇਹਨਾਂ ਦੀ ਮਿਹਨਤ ਨੂੰ ਬਹੁਤ ਸਲਾਮ ਆ ਬਈ, ਤੁਹਾਡੀ ਮਿਹਨਤ ਨੂੰ। ਤੁਸੀਂ ਇੰਨਾ ਤੁਰ ਕੇ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਦਾਂ ਹੁਣ ਸਮਾਂ ਵਾ ਵੀ ਗੱਡੀਆਂ ਦਾ, ਲੋਕੀ ਗੱਡੀਆਂ ਝੂਟਦੇ, ਮੋਟਰਸਾਈਕਲਾਂ ਤੇ ਜਾਂਦੇ, ਤਾਂ ਤੁਸੀਂ ਏਡੀ ਦੂਰੋਂ ਤੁਰ ਕੇ ਆਏ ਹਨਾ, ਇਹ ਬਹੁਤ ਵਧੀਆ ਗੱਲ ਆ, ਮਿਹਨਤ ਕਰਦੇ ਤੁਸੀਂ।
जी जी जी
ਰਾਜਸਥਾਨ ਦੇ ਵੀ ਲੋਕ ਮਤਲਬ ਬਹੁਤ ਮਿਹਨਤੀ ਆ ਨਾ, ਮਿਹਨਤੀ ਲੋਕ ਤਾਂ ਕਿਤੇ ਵੀ ਹੁੰਦੇ ਆ।
जी हाँ।
ਜਿੰਨ ਹੂੰ।
ਚਿੜੀਆਂ ਵੇਖ ਗੋਪੀ ਕਿੰਨੀਆਂ ਆ। ਆਹ ਚਿੜੀਆਂ ਇਹਨਾਂ ਦੇ ਉੱਤੇ ਕਾਹਤੋਂ ਘੁੰਮਦੀਆਂ ਹੋਣਗੀਆਂ ਹੋਣਗੀਆਂ?